ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬੀ ਕਮਿਊਨਿਟੀ ਵਿੱਚ ਇਸ ਵੇਲੇ ਇੱਕ ਇਹੋ ਜਿਹਾ ਮਾਮਲਾ ਚੱਲ ਰਿਹਾ ਹੈ ਜਿਸ ਨੇ ਹਰ ਇੱਕ ਦੇ ਦਿਲ ਨੂੰ ਛੂਹ ਲਿਆ ਹੈ। ਇਹ ਮਾਮਲਾ ਹੈ ਅਮਰੀਕਾ ਦੇ ਹਾਦਸੇ ਵਿੱਚ ਫਸੇ ਟਰੱਕ ਡਰਾਈਵਰ Harjinder Singh ਦਾ। ਤੁਹਾਨੂੰ ਪਤਾ ਹੀ ਹੋਵੇਗਾ ਕਿ ਕੁਝ ਦਿਨ ਪਹਿਲਾਂ ਅਮਰੀਕਾ ਵਿੱਚ ਇੱਕ ਬਹੁਤ ਹੀ ਦਰਦਨਾਕ ਹਾਦਸਾ ਵਾਪਰਿਆ। Harjinder Singh ਆਪਣਾ ਟਰੱਕ ਲੈ ਕੇ ਜਾ ਰਿਹਾ ਸੀ, ਪਰ ਬਦਕਿਸਮਤੀ ਨਾਲ ਉਸ ਦਾ ਟਰੱਕ ਇੱਕ ਕਾਰ ਨਾਲ ਟਕਰਾ ਗਿਆ। ਇਸ ਹਾਦਸੇ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਗਈ। ਹੁਣ ਜਿਵੇਂ ਹੀ ਇਹ ਖਬਰ ਫੈਲੀ, ਅਮਰੀਕੀ ਪੁਲਿਸ ਨੇ Harjinder Singh ਨੂੰ ਤੁਰੰਤ ਗ੍ਰਿਫਤਾਰ ਕਰ ਲਿਆ। ਅਦਾਲਤ ਵਿੱਚ ਪੇਸ਼ੀ ਦੌਰਾਨ Harjinder Singh ਕਾਫੀ ਡਰੇ ਹੋਏ ਤੇ ਬੇਚੈਨ ਦਿਖਾਈ ਦਿੱਤੇ। ਮੀਡੀਆ ਮੁਤਾਬਕ ਇਸ ਕੇਸ ਵਿੱਚ ਉਸ ਨੂੰ ਪੰਤਾਲੀ ਸਾਲ ਤੱਕ ਦੀ ਸਜ਼ਾ ਹੋ ਸਕਦੀ ਹੈ। ਹੁਣ ਸੋਚੋ ਜੀ, ਪੰਤਾਲੀ ਸਾਲ, ਇਹ ਤਾਂ ਇੱਕ ਪੂਰੀ ਜ਼ਿੰਦਗੀ ਹੁੰਦੀ ਹੈ। ਜੇ ਇੱਕ ਜਵਾਨ ਆਪਣੀ ਜ਼ਿੰਦਗੀ ਸੁਨਹਿਰੇ ਸਾਲ ਜੇਲ੍ਹ ਵਿੱਚ ਬਿਤਾਉਣ ਲਈ ਮਜਬੂਰ ਹੋ ਜਾਵੇ ਤਾਂ ਇਹ ਸਿਰਫ ਉਸ ਦਾ ਨਹੀਂ, ਸਗੋਂ ਪੂਰੇ ਪਰਿਵਾਰ ਦਾ ਸਭ ਤੋਂ ਵੱਡਾ ਦੁੱਖ ਬਣ ਜਾਂਦਾ ਹੈ। ਪਰਿਵਾਰ ਦੇ ਹਾਲਾਤ ਇਸ ਸਮੇਂ ਬਹੁਤ ਮਾੜੇ ਹਨ। ਹਰਜਿੰਦਰ ਦੀ ਮਾਂ ਪਹਿਲਾਂ ਹੀ ਬਿਮਾਰ ਹੈ ਤੇ ਹਸਪਤਾਲ ਵਿੱਚ ਦਾਖਲ ਹੈ। ਪਿੰਡ ਵਿੱਚ ਲੋਕ ਸੋਗ ਮਨਾ ਰਹੇ ਹਨ ਕਿਉਂਕਿ ਇਹ ਮਾਂ ਦੇ ਸਿਰ ਤੇ ਪਹਿਲਾਂ ਹੀ ਬਿਮਾਰੀ ਦਾ ਬੋਝ ਹੈ ਅਤੇ ਉੱਪਰੋਂ ਪੁੱਤਰ ਦਾ ਇਹ ਵੱਡਾ ਕੇਸ। ਇਸ ਸਾਰੇ ਮਾਮਲੇ ਵਿੱਚ ਸਭ ਤੋਂ ਵੱਡਾ ਸਪੋਰਟਰ ਬਣ ਕੇ ਖੜੇ ਹੋਏ ਹਨ ਪੰਜਾਬੀ ਸੰਗੀਤ ਦੇ ਫਿਲਮ ਇੰਡਸਟਰੀ ਦੇ ਮਾਣ Daljit Dosanjh ਜੀ। ਦੋਸਤੋ, Daljit Dosanjh ਸਿਰਫ ਇੱਕ ਗਾਇਕ ਜਾਂ ਇੱਕ ਅਦਾਕਾਰ ਨਹੀਂ, ਸਗੋਂ ਪੰਜਾਬੀ ਕਮਿਊਨਿਟੀ ਦੀ ਆਵਾਜ਼ ਹਨ। ਉਹਨਾਂ ਨੇ ਖੁੱਲ੍ਹ ਕੇ ਕਿਹਾ ਕਿ ਮੈਂ ਹਰਜਿੰਦਰ ਲਈ ਹਮੇਸ਼ਾ ਤਿਆਰ ਹਾਂ, ਕੇਸ ਵਿੱਚ ਜੋ ਵੀ ਖਰਚਾ ਆਏਗਾ ਮੈਂ ਖੁਦ ਭਰਾਂਗਾ, ਮੇਰੀ ਟੀਮ ਉਸ ਦੇ ਨਾਲ ਖੜੀ ਰਹੇਗੀ। ਅਸੀਂ ਹਰ ਸੰਭਵ ਕੋਸ਼ਿਸ਼ ਕਰਾਂਗੇ ਕਿ ਉਸ ਦੀ ਸਜ਼ਾ ਘੱਟ ਤੋਂ ਘੱਟ ਹੋਵੇ ਅਤੇ ਅਮਰੀਕਾ ਸਰਕਾਰ ਨਾਲ ਵੀ ਗੱਲਬਾਤ ਕਰਾਂਗੇ। Daljit Dosanjh ਨੇ ਸਿਰਫ ਮਦਦ ਦੀ ਗੱਲ ਨਹੀਂ ਕੀਤੀ, ਬਲਕਿ ਇਹ ਵੀ ਕਿਹਾ ਕਿ ਪੂਰੀ ਪੰਜਾਬੀ ਕਮਿਊਨਿਟੀ ਨੂੰ ਇਕੱਠੇ ਹੋ ਕੇ ਅਰਦਾਸ ਕਰਨੀ ਚਾਹੀਦੀ ਹੈ। ਉਹਨਾਂ ਨੇ ਸਪਸ਼ਟ ਕੀਤਾ ਕਿ ਜਿੰਨੀ ਜ਼ਿਆਦਾ ਜਾਗਰੂਕਤਾ ਪੈਦਾ ਹੋਵੇਗੀ, ਓਨਾ ਹੀ ਹੋਰ ਮਦਦ ਦੇ ਰਾਹ ਖੁੱਲਣਗੇ। ਇਸ ਲਈ ਲੋਕਾਂ ਨੂੰ ਅਪੀਲ ਕੀਤੀ ਕਿ ਫੋਟੋਆਂ, ਵੀਡੀਓ ਅਤੇ ਪੋਸਟਾਂ ਸ਼ੇਅਰ ਕਰੋ ਤਾਂ ਜੋ ਦੁਨੀਆ ਨੂੰ ਪਤਾ ਲੱਗੇ ਕਿ ਪੰਜਾਬੀ ਕਮਿਊਨਿਟੀ ਆਪਣੇ ਵੀਰ ਲਈ ਕਿੰਨੀ ਮਜ਼ਬੂਤੀ ਨਾਲ ਖੜੀ ਹੈ। ਦੋਸਤੋ, ਇੱਕ ਗੱਲ ਸੋਚਣ ਵਾਲੀ ਹੈ ਕਿ ਜਦੋਂ ਕੋਈ ਵਿਅਕਤੀ ਵਿਦੇਸ਼ਾਂ ਵਿੱਚ ਜਾ ਕੇ ਮਿਹਨਤ ਕਰਦਾ ਹੈ, ਉਹ ਸਿਰਫ ਆਪਣੇ ਪਰਿਵਾਰ ਲਈ ਨਹੀਂ, ਸਗੋਂ ਪਿੰਡ, ਰਿਸ਼ਤੇਦਾਰਾਂ ਤੇ ਪੂਰੇ ਪੰਜਾਬ ਲਈ ਮਾਣ ਬਣਦਾ ਹੈ। ਟਰੱਕ ਡਰਾਈਵਰ ਅਮਰੀਕਾ ਦੇ ਕੈਨੇਡਾ ਵਿੱਚ ਸਾਡੀ ਕਮਿਊਨਿਟੀ ਦੀ ਰੋਜੀ ਰੋਟੀ ਦਾ ਸਭ ਤੋਂ ਵੱਡਾ ਸਾਧਨ ਹਨ। ਇਹ ਛੋਟੀ ਜਿਹੀ ਗਲਤੀ ਜਾਂ ਬਦਕਿਸਮਤੀ ਪੂਰੀ ਜ਼ਿੰਦਗੀ ਨੂੰ ਬਦਲ ਸਕਦੀ ਹੈ। ਅੱਜ Harjinder Singh ਦੇ ਨਾਲ ਵੀ ਕੁਝ ਐਸਾ ਹੀ ਹੋਇਆ ਹੈ, ਪਰ ਖੁਸ਼ੀ ਦੀ ਗੱਲ ਇਹ ਹੈ ਕਿ Daljit Dosanjh ਵਰਗੇ ਵੱਡੇ ਸਿਤਾਰੇ ਉਸ ਦੇ ਨਾਲ ਖੜੇ ਹੋਏ ਹਨ। ਉਹਨਾਂ ਦਾ ਬਿਆਨ ਨਾ ਸਿਰਫ ਪਰਿਵਾਰ ਲਈ ਹੌਸਲਾ ਹੈ, ਸਗੋਂ ਪੂਰੀ ਕਮਿਊਨਿਟੀ ਲਈ ਵੀ ਇੱਕ ਵੱਡਾ ਸੰਦੇਸ਼ ਹੈ ਕਿ ਅਸੀਂ ਇਕੱਠੇ ਹੋ ਕੇ ਹਰ ਮੁਸੀਬਤ ਦਾ ਮੁਕਾਬਲਾ ਕਰ ਸਕਦੇ ਹਾਂ। ਹੁਣ ਸਵਾਲ ਤੁਹਾਡੇ ਲਈ ਹੈ ਦੋਸਤੋ, ਤੁਹਾਨੂੰ ਕੀ ਲੱਗਦਾ ਹੈ ਕਿ Daljit Dosanjh ਦੀ ਇਹ ਸਪੋਰਟ Harjinder Singh ਨੂੰ ਬਚਾ ਸਕੇਗੀ? ਕੀ ਅਮਰੀਕਾ ਦੀ ਅਦਾਲਤ ਪੰਜਾਬੀ ਕਮਿਊਨਿਟੀ ਦੀ ਇਕੱਠਤਾ ਦੇ ਅੱਗੇ ਝੁਕ ਸਕਦੀ ਹੈ? ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਜੇ ਤੁਸੀਂ ਵੀ ਸੋਚਦੇ ਹੋ ਕਿ ਅਸੀਂ ਸਾਰੇ ਮਿਲ ਕੇ ਹਰਜਿੰਦਰ ਲਈ ਅਰਦਾਸ ਕਰੀਏ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਪੰਜਾਬ ਦੀ ਹਰ ਵੱਡੀ ਅਪਡੇਟ ਨੂੰ ਪਹਿਲਾਂ ਦੇਖਣ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।